ਜਿਹੜੇ ਰਸਤੇ ਹੈਗੇ ਆ ਜਿਹੜੇ ਦੁਕਾਨਾਂ ਦੇ ਬਾਹਰ ਸਾਮਾਨ ਲੋਕਾਂ ਨੇ ਲਾਇਆ ਹੋਇਆ ਸਾਮਾਨ ਜਿਹੜਾ ਦੁਕਾਨਾਂ ਦੇ ਅੰਦਰ ਹੋਵੇ ਔਰ ਸਾਡੀ 100% ਕੋਸ਼ਿਸ਼ ਹੈਗੀ ਹੈ ਕਿ ਜਿਹੜੇ ਰਸਤੇ ਜਿਹੜੇ ਪ੍ਰੋਪਰ ਜਿਹੜੀਆਂ ਰੋਡਾਂ ਦਾ ਖਾਲੀ ਹੋਣ ਸਹੀ ਬਾਰਵੀ ਰੱਖਣ ਫੋਟੋ ਵੀ ਆ ਗਈ ਹੈ ਉਹ ਫੋਟੋ ਦੇ ਉੱਤੇ ਵੀ ਜਿਹੜੀ ਕਾਰਵਾਈ ਜ਼ਰੂਰ ਹੋਵੇ ਤੁਸੀਂ ਚਲਾਨ ਤੇ ਹੋਣਗੇ ਉਹਦੇ ਨਾਲ ਜਿਹੜੀਆਂ ਜਿਹੜੀਆਂ ਸਾਮਾਨ ਬਾਹਰ ਕੱਢਿਆ ਹੋਊਗਾ ਐਫ ਆਈ ਆਰ ਰੈੱਡ ਹੋਵੇ 16 ਸਾਲ ਦੇ ਥੱਲੇ ਥੱਲੇ ਬੱਚੇ ਜਿਹੜੇ ਆ ਮੋਟਰਸਾਈਕਲ ਵਗੈਰਾ ਜਾਂ ਵਾਈ ਐਕਟਿਵਾ ਜਿਹੜੇ ਕਰਦੇ ਆ ਉਹਨਾਂ ਨੂੰ ਆਵਾਇਟ ਕਰਨ ਕਿ ਉਹ ਵੀ ਇਹੀਂ ਚਲਾਨ ਕਰ ਰਹੇ ਆ ਲਗਾਤਾਰ ਮੈਂ ਪੂਰੇ ਇਸ ਇਲਾਕੇ ਦੇ ਵਿੱਚ ਨਜਾਇਜ਼ ਕਬੂਟਾਏ ਜਾਲੜੇ ਮੈਂ ਅੱਜ ਮਿਲ ਥੋੜਾ ਪੁੱਛੋ ਕੀ ਕੁਝ ਕਰਨਾ ਚਾਹੁੰਦਾ ਐਕਚੁਅਲੀ ਹਮੇਸ਼ਾ ਸਾਡੀ ਡੇਲੀ ਜਿਹੜੀ ਡਰਾਈਵ ਚੱਲਦੀ ਰਹਿੰਦੀ ਹੈ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਅੱਜ ਵੀ ਸਾਡੇ ਨਾਲ ਸਟੇਟ ਅਫਸਰ ਜਿਹੜੇ ਧਰਮਿੰਦਰ ਜੀ ਨਾਲ ਆ ਸੱਜ ਔਰ ਪੂਰੀ ਟੀਮ ਸਾਡੀ ਟ੍ਰੈਫਿਕ ਦੀ ਵੀ ਨਾਲਿਆ ਕਾਰਪੋਰੇਸ਼ਨ ਵੀ ਨਾਲਿਆ ਸਾਡੀ ਕੋਸ਼ਿਸ਼ ਇਹੋ ਹੀ ਆ ਲਗਾਤਾਰ ਇਹੋ ਹੀ ਕੋਸ਼ਿਸ਼ ਆ ਜਿਹੜੇ ਰਸਤੇ ਹੈਗੇ ਆ ਜਿਹੜੀਆਂ ਦੁਕਾਨਾਂ ਦੇ ਬਾਹਰ ਸਮਾਨ ਲੋਕਾਂ ਨੇ ਲਾਇਆ ਹੋਇਆ ਸਮਾਨ ਜਿਹੜਾ ਦੁਕਾਨਾਂ ਦੇ ਅੰਦਰ ਹੋਵੇ ਆਲਰੇਡੀ ਡੀਸੀ ਮਾਮਲੋਂ ਆਰਡਰ ਵੀ ਹੈਗੇ ਆ 103 ਪੀਐਨਐਸਐਸ ਦੇ ਜਿਹਦੇ ਤੇ ਬਾਹਰ ਕਾਰਵਾਈ ਕੀਤੀ ਜਾਊਗੀ ਇਸ ਤੋਂ ਬਾਅਦ ਹੁਣ ਅਸੀਂ ਜਿੰਨੇ ਵੀ ਤਕਰੀਬਨ ਆਲਰੇਡੀ ਸਾਡੀਆਂ ਕਾਰਪੋਰੇਸ਼ਨ ਵੱਲੋਂ ਵੀ ਸਾਡੇ ਵੱਲੋਂ ਵੀ ਬਹੁਤ ਸਾਰੀਆਂ ਮੀਟਿੰਗ ਜਿਹੜੀਆਂ ਪਬਲਿਕ ਦੇ ਨਾਲ ਬਾਜ਼ਾਰਾਂ ਦੇ ਵਿੱਚ ਜਿੰਨੇ ਵੀ ਮਾਰਕੀਟਸ ਹੈਗੀਆਂ ਦਰਬਾਰ ਸਾਹਿਬ ਹੋ ਗਿਆ ਸ਼ਿਦਾਰ ਸਾਹਿਬ ਨੂੰ ਕਿਹਾ ਲੋਕਾਂ ਨੂੰ ਅਵੇਅਰ ਕੀਤਾ ਗਿਆ ਅ ਜੇ ਇਸ ਤੋਂ ਬਾਅਦ ਕੋਈ ਕਰਦਾ ਤੇ ਆਲਰੇਡੀ ਜਿਹੜੀ ਉਹਨਾਂ ਦੇ ਜਿਹੜੀ ਆਰਡਰਾਂ ਦੀ ਮੈਡਮ ਤੇ ਆਰਡਰਾਂ ਦੀ ਉਲੰਘਣਾ ਕਰਦਾ ਤੇ ਉਹਦੇ ਖਿਲਾਫ ਜਿਹੜੀ ਕਾਨੂੰਨ ਦੇ ਅਨਸਾਰ ਜਿਹੜੀ ਕਾਰਵਾਈ ਜ਼ਰੂਰੀ ਕਰਾਂਗੇ ਇਲਾਕਾ ਕਾਰਜ ਸੈਨਿਕ ਦਾ ਕੋਸ਼ਿਸ਼ ਦੇ ਦੇ ਸਰਕਾਰੀ ਹੱਦਲਾ ਸੀ ਭੇਜਦੇ ਕਿ ਦੁਪਹਿਰ ਦੇ ਵੇਲੇ ਜਾਂ ਸ਼ਾਮ ਦੇ ਵੇਲੇ ਜਿਹੜੀ ਐਂਬੂਲੈਂਸ ਇੱਕ ਉਹ ਫਸ ਜਾਂਦੀ ਰਮਜਾਮ ਦੇ ਕਰਕੇ ਜੋ ਆਲੋਬਜਾ ਕੀਤਾ ਜਾਂਦਾ ਨਜ਼ਾਰਾ ਇੱਕ ਉਹੀ ਇਸੇ ਕਰਕੇ ਲੱਗੇ ਹੋਏ ਆ ਉਹ ਕਾਫੀ ਜਿਹੜੀਆਂ ਪ੍ਰੋਬਲਮ ਜਿਹੜੀਆਂ ਛੋਟੀਆਂ-ਛੋਟੀਆਂ ਜਿਹੜੀਆਂ ਪ੍ਰੋਬਲਮ ਆਉਂਦੀਆਂ ਕੁਝ ਐਂਬੂਲੈਂਸ ਦੀਆਂ ਪ੍ਰੋਬਲਮ ਆਉਂਦੀਆਂ ਬੱਚੇ ਸਕੂਲ ਕਿਉਂਕਿ ਸਕੂਲ ਵੀ ਖੁੱਲ ਕੇ ਦੁਬਾਰਾ ਕੋਈ ਵੀ ਪ੍ਰੋਬਲਮ ਸਾਨੂੰ ਆਉਂਦੀਆਂ ਕਈ ਚੀਜ਼ ਜ਼ਰੂਰੀ ਚੀਜ਼ਾਂ ਵਾਂ ਜਿਹੜੀਆਂ ਹੁੰਦੇ ਜਿਹੜੀਆਂ ਦੁਕਾਨਦਾਰਾਂ ਨੇ ਨਿਯਾਜ ਕਬਜ਼ੇ ਕੀਤੇ ਇਸੇ ਕਰਕੇ ਡੇਲੀ ਜਿਹੜੀਆਂ ਡਰਾਈਵ ਸਾਡੀਆਂ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਜਿਹੜੀਆਂ ਅਸੀਂ ਕਰ ਰਹੇ ਹਾਂ ਔਰ ਸਾਡੀ 100% ਕੋਸ਼ਿਸ਼ ਹੈਗੀ ਹੈ ਕਿ ਜਿਹੜੇ ਰਸਤੇ ਜਿਹੜੇ ਪ੍ਰੋਪਰ ਜਿਹੜੀਆਂ ਰੋਡ ਦਾ ਖਾਲੀ ਹੋਣ ਔਰ ਜਿਹੜਾ ਸਮਾਨ ਦੁਕਾਨਾਂ ਦੇ ਅੰਦਰ ਹੋਣ ਜਿਹ ਜਦੋਂ ਹੁਣ ਤੇ ਲੋਕ ਤੁਹਾਡੇ ਡਰ ਦੇ ਮਾਰੇ ਮੈਂ ਸਾਰਾ ਸਮਾਨ ਅੰਦਰ ਕਰਦੇ ਪਰ ਜੋ ਤੁਸੀਂ ਜਾਓਗੇ ਫਿਰ ਤੁਹਾਨੂੰ ਸਮਾਨ ਸਾਰਾ ਬਾਹਰ ਰੱਖਿਆ ਜਾਵੇਗਾ ਨੀ ਮੈਂ ਤੁਹਾਨੂੰ ਆਲਰੇਡੀ ਵੀ ਤੁਹਾਨੂੰ ਦੱਸਿਆ ਆ ਏਸੀ मैम ਵੱਲੋਂ ਆਰਡਰ ਨਿਕਲੀ ਹੋਈ ਆ 163 ਬੀ ਐਨ ਐਸ ਦੇ ਜਿਹੜੇ 100 ਪਹਿਲੇ 144 ਦੇ ਆਰਡਰ ਹੁੰਦੇ ਸੀਗੇ 188 ਦਾ ਬੱচ্চਾ ਦਿੰਦਾ ਸੀਗਾ ਹੁਣ ਅਸੀਂ ਇਸ ਤੋਂ ਬਾਅਦ ਜਿਹੜੇ ਆ ਕਿਉਂਕਿ ਬਹੁਤ ਸਾਰੀ ਅਵੇਅਰਨੈਸ ਹੋ ਗਈ ਆ ਤੁਹਾਡੇ ਰਾਹੀਂ ਤੁਹਾਡੇ ਥਰੂ ਵੀ ਅਸੀਂ ਤੁਹਾਡੇ ਥਰੂ ਵੀ ਅਸੀਂ ਕਾਫੀ ਲੋਕਾਂ ਨੂੰ ਅਵੇਅਰ ਕੀਤਾ ਹੋਇਆ ਵਾ ਔਰ ਮੈਡਮ ਨੇ ਆਲਰੇਡੀ ਮੈਡਮ ਨੇ ਵੀ ਇਹ ਅਵੇਅਰ ਕੀਤਾ ਹੋਇਆ ਪ੍ਰੈਸ মিডিਆ ਨੂੰ ਵਾਈਟ ਵੀ ਦਿੱਤੀਆਂ ਹੋਈਆਂ ਮੇਰੇ ਵੱਲੋਂ ਵੀ ਕਾਰਪੋਰੇਸ਼ਨ ਵੱਲੋਂ ਵੀ ਦਿੱਤੀਆਂ ਹੋਈਆਂ ਇਸ ਤੋਂ ਬਾਅਦ ਅਸੀਂ ਹੁਣ ਵੇਖਾਂਗੇ ਨਹੀਂ ਆ ਇਹਦੀ ਹੋਊਗਾ ਵੀ ਸਮਾਨ ਚਾਹੇ ਬਾਹਰ ਵੀ ਰੱਖਣ ਫੋਟੋ ਵੀ ਆ ਗਈ ਉਹ ਫੋਟੋ ਦੇ ਉੱਤੇ ਵੀ ਜਿਹੜੀ ਕਾਰਵਾਈ ਜ਼ਰੂਰ ਹੋਵੇ ਚਲਾਨ ਵੀ ਕੱਟੇ ਜਾ ਰਹੇ ਮੈਨੂੰ ਨਹੀਂ ਬਿਲਕੁਲ ਚਲਾਨ ਕੋਈ ਚਲਾਨ ਤਾਂ ਹੋਣਗੇ ਹੀ ਹੋਣਗੇ ਉਹਦੇ ਨਾਲ ਜਿਹੜੀਆਂ ਜਿਹੜੀਆਂ ਸਮਾਨ ਬਾਹਰ ਕੱਢਿਆ ਹੋਊਗਾ ਐਫ ਆਈ ਆਰ ਦਰਜ ਹੋਊਗਾ 295 ਦੇ ਵਿੱਚ ਜਿਹੜੀ ਐਫਆਈਆਰ ਉਹ ਦਰਜ ਹੋ ਜੀ ਕੋਈ ਐਫਆਈਆਰ ਨਹੀਂ ਜਰੂਰ ਹੋਗੀ ਵੇਖੋ ਜਿੱਥੇ ਜਿੱਥੇ ਅਸੀਂ ਵੇਖ ਰਹੇ ਹਾਂ ਜਿੱਥੇ ਜਿੱਥੇ ਪਤਾ ਲੱਗਦਾ ਸਾਡੇ ਕੋਲ ਉਹ ਕਿੱਥੇ ਰਹਿਣਗੇ ਆ ਉਹ ਰਿਪੋਰਟ ਬਣਾ ਕੇ ਕਾਰਪੋਰੇਸ਼ਨ ਨੂੰ ਸੈਂਡ ਕਰਾਂਗੇ ਕਾਰਪੋਰੇਸ਼ਨ ਅਗੇ ਡੀਸੀਪੀ ਨੂੰ ਕਰਨਗੇ ਔਰ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੋਵੇ ਆਮ੍ਰਿਤ ਸਰਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਕੀ ਕੀ ਡਿਟੇਲ ਸੁਗਾਦਰਣ ਕੀ ਅਪੀਲ ਕਰਨਾ ਚਾਹੁੰਦੇ ਆ ਕੋਈ ਆਮ ਨਹੀਂ ਸਰਵਾਸੀਆਂ ਨੂੰ ਇਹੋ ਹੀ ਆ ਐਕਚੁਅਲੀ ਜਿੰਨੀ ਵੀ ਜਿਹੜੇ ਸਾਡਾ ਪੰਜਾਬ ਪੁਲਿਸ ਔਰ ਜਿਹੜੀ ਕਾਰਪੋਰੇਸ਼ਨ ਆ ਇਹ ਪਬਲਿਕ ਦੇ ਵਾਸਤੇ ਹੀ ਆ ਤੁਹਾਡੇ ਵਾਸਤੇ ਅਸੀਂ ਸਾਰੀਆਂ ਖਾਸ ਕਰਕੇ ਦੁਕਾਨਦਾਰ ਆਪਣੇ ਸਮਾਨ ਜਿਹੜਾ ਦੁਕਾਨ ਦੇ ਅੰਦਰ ਲਾਉਣ ਜਿਹੜੀਆਂ ਪਾਰਕਿੰਗ ਵਾਲੀਆਂ ਸਪੇਸਿਸ ਆ ਉਹ ਜੋ ਖਾਲੀ ਰੱਖਣ ਤਾਂ ਜੋ ਉਥੇ ਗੱਡੀਆਂ ਪਾਰਕ ਹੋ ਸਕਣ ਕਿਉਂਕਿ ਪਾਰਕਿੰਗ ਦੀ ਵੀ ਬਣੀ ਜਬ ਡੀ ਪ੍ਰੋਬਲਮ ਹੈਗੀ ਆ ਤਾਂ ਜੋ ਜਿਹੜੀਆਂ ਪਾਰਕਿੰਗ ਗੱਡੀਆਂ ਜਿਹੜੀਆਂ ਵਾਈਟ ਲਾਈਨ ਦੇ येलो ਲਾਈਨ ਦੇ ਅੰਦਰ ਗੱਡੀਆਂ ਪਾਰਕ ਕੀਤੀਆਂ ਜਾਣ ਔਰ ਮੈਂ ਇਹਦੇ ਨਾਲ ਨਾਲ ਪੇਰੈਂਟਸ ਨੂੰ ਵੀ ਕਹੂੰਗੀ ਜਿਹੜੇ ਛੋਟੇ ਬੱਚੇ ਡਰਾਈਵ ਕਰਦੇ ਆ ਅੰਡਰ ਅੰਡਰ 16 ਜਿਹੜੇ 16 ਦੇ ਸਾਲ ਦੇ ਥੱਲੇ ਥੱਲੇ ਬੱਚੇ ਜਿਹੜੇ ਆ ਮੋਟਰਸਾਈਕਲ ਵਗੈਰਾ ਜਾਂ ਬਾਈ ਐਕਟਿਵਾ ਜਿਹੜੇ ਕਰਦੇ ਆ ਉਹਨਾਂ ਨੂੰ ਅਵਾਈਟ ਕਰਨ ਕਿਉਂਕਿ ਉਹ ਵੀ ਅਹੀਂ ਹੁਣ ਚਲਾਨ ਕਰ ਰਹੇ ਆ ਇਹਦੇ ਨਾਲ ਨਾਲ ਜਿੰਨੀਆਂ ਵੀ ਈ ਰਿਕਸ਼ੇ ਆਟੋ ਹੈਗੇ ਜਿਨ੍ਹਾਂ ਕੋ ਡਾਕੂਮੈਂਟ ਨਹੀਂ ਹੈਗੇ ਜਿਨ੍ਹਾਂ ਨੇ ਸ਼ਾਰਟਸ ਪਾਏ ਹੋਏ ਖਾਸ ਕਰਕੇ ਸ਼ਾਰਟਸ ਪਾਏ ਵਰਦੀ ਨਹੀਂ ਯੂਨੀਫਾਰਮ ਨਹੀਂ ਗ੍ਰੇ ਕਲਰ ਦੀ ਪਾਈ ਉਹਨਾਂ ਦੇ ਖਿਲਾਫ ਵੀ ਜਿਹੜੇ ਅਹੀਂ ਚਲਾਨ ਕਰਨੇ ਸ਼ੁਰੂ ਕਰਦੇ ਆ